ਹਾਂਜੀ ਨੇਤਾ ਜੀ।
ਅੱਜ ਕਾਰਪੋਰੇਸ਼ਨ ਫਗਵਾੜਾ ਦੇ ਅੰਦਰ ਸ਼੍ਰੀ ਤੇਜਪਾਲ ਬਸਰਾ ਜੀ, ਜਿਹੜੇ ਲਗਾਤਾਰ ਪਿਛਲੇ ਚਾਰ ਟਰਮ ਤੋਂ ਕੌਂਸਲਰ ਜਿੱਤਦੇ ਆਏ, ਉਹਨਾਂ ਨੇ ਹਮੇਸ਼ਾ ਬਹੁਜਨ ਸਮਾਜ ਪਾਰਟੀ ਦੀ ਟਿਕਟ ਤੇ ਇਲੈਕਸ਼ਨ ਲੜਿਆ ਔਰ ਬਹੁਜਨ ਸਮਾਜ ਪਾਰਟੀ ਦੇ ਸੱਚੇ ਸੁੱਚੇ ਸਿਪਾਹੀ ਆ, ਜਿਨ੍ਹਾਂ ਨੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਅੰਦਰ ਦੇ ਮੂਵਮੈਂਟ ਦੇ ਨਾਲ ਲਗਾਤਾਰ ਮੋਢੇ ਨਾਲ ਮੋਢਾ ਜੋੜ ਕੇ ਕੰਮ ਕੀਤਾ। ਅੱਜ ਫਗਵਾੜਾ ਕਾਰਪੋਰੇਸ਼ਨ ਜਿਹੜੀ ਚੋਣ ਹੋਈ ਹੈ, ਉਹਦੇ ਵਿੱਚ ਸੀਨੀਅਰ ਡਿਪਟੀ ਮੇਅਰ ਬਹੁਜਨ ਸਮਾਜ ਪਾਰਟੀ ਦੇ ਸ਼੍ਰੀ ਤੇਜਪਾਲ ਬਸਰਾ ਜੀ ਬਣੇ ਆ ਔਰ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਅੰਦਰ ਬਹੁਤ ਖੁਸ਼ੀ ਦੀ ਲਹਿਰ ਆ ਕਿ ਬਹੁਜਨ ਸਮਾਜ ਪਾਰਟੀ ਜਿਹੜਾ ਫਗਵਾੜਾ ਸ਼ਹਿਰ ਹੈ, ਉਹਦੇ ਉੱਤੇ ਸੀਨੀਅਰ ਡਿਪਟੀ ਮੇਅਰ ਦੇ ਅਹੁਦੇ ਤੇ ਕਾਬਜ ਹੋਏ ਆ। ਇਹਦੇ ਨਾਲ ਜਿਹੜਾ ਫਗਵਾੜਾ ਔਰ ਫਗਵਾੜੇ ਦੇ ਨਾਲ ਲੱਗਦੇ ਇਲਾਕੇ ਦੇ ਅੰਦਰ ਜਿਹੜੀ ਡਿਵੈਲਪਮੈਂਟ ਦਾ ਕੰਮ ਹੈ, ਬਹੁਜਨ ਸਮਾਜ ਪਾਰਟੀ ਦੀ ਮੂਵਮੈਂਟ ਨੂੰ ਅੱਗੇ ਵਧਾਉਣ ਦਾ ਕੰਮ ਹੈ, ਸ਼੍ਰੀ ਤੇਜਪਾਲ ਬਸਰਾ ਜੀ ਕਰਨਗੇ। ਸਾਡੇ ਸਮੁੱਚੀ ਬਹੁਜਨ ਸਮਾਜ ਪਾਰਟੀ ਦੀ ਲੋਕਲ ਟੀਮ, ਬਹੁਜਨ ਸਮਾਜ ਪਾਰਟੀ ਦੇ ਇੰਚਾਰਜ ਸ਼੍ਰੀ ਅਜੀਤ ਸਿੰਘ ਭੈਣੀ ਜੀ, ਸ਼੍ਰੀ ਪ੍ਰਵੀਨ ਬੰਗਾ ਜੀ, ਮਾਨਯੋਗ ਖਲਵਾੜਾ ਜੀ, ਮਾਨਯੋਗ ਖੇੜਾ ਜੀ ਔਰ ਹੋਰ ਸਾਰੇ ਬਹੁਤ ਸਾਰੇ ਸਤਿਕਾਰਯੋਗ ਸਾਥੀ ਜਿਹੜੇ ਅੱਜ ਇੱਥੇ ਇਹਨਾਂ ਨੂੰ ਵਧਾਈ ਦੇਣ ਲਈ ਪਹੁੰਚੇ ਆ। ਮੈਂ ਆਸ ਕਰਦਾ ਕਿ ਇਹਨਾਂ ਦੀ ਅਗਵਾਈ ਦੇ ਅੰਦਰ ਚੌਧਰੀ ਗੁਰਨਾਮ ਜੀ, ਜਿਹੜੇ ਜੰਮੂ ਕਸ਼ਮੀਰ ਦੇ ਔਰ ਪੰਜਾਬ ਦੇ ਵੀ ਇੰਚਾਰਜ ਰਹੇ ਹਨ, ਹੋਰ ਵੀ ਸਾਰੇ ਸਤਿਕਾਰਯੋਗ ਸਾਥੀ ਜਿਹੜੇ ਮਾਨਯੋਗ ਪ੍ਰਦੀਪ ਮੱਲ ਜੀ, ਜਿਹੜੇ ਲਗਾਤਾਰ ਨੌਜਵਾਨ ਬੋਧ ਜੀ, ਹੋਰ ਸਾਰੇ ਸਤਿਕਾਰਯੋਗ ਨੌਜਵਾਨ ਸਾਥੀ ਜਿਨ੍ਹਾਂ ਨੇ ਬਹੁਜਨ ਸਮਾਜ ਪਾਰਟੀ ਨੂੰ ਜਿਤਾਉਣ ਲਈ ਫਗਵਾੜੇ ਦੇ ਵਿੱਚ ਤਨ ਮਨ ਧਨ ਦੇ ਨਾਲ ਸਹਿਯੋਗ ਕੀਤਾ, ਅੱਜ ਵੀ ਉਹਨਾਂ ਦੇ ਇਸ ਜਿਹੜੀ ਕੋਸ਼ਿਸ਼ ਸੀ, ਜਿਹੜੀ ਉਹਨਾਂ ਦੀ ਮਿਹਨਤ ਸੀ, ਉਹਨੂੰ ਬੂਰ ਲੱਗਿਆ। ਸ਼੍ਰੀ ਤੇਜਪਾਲ ਬਸਰਾ ਜੀ ਜਿਹੜੇ ਸੀਨੀਅਰ ਡਿਪਟੀ ਮੇਅਰ ਫਗਵਾੜਾ ਦੇ ਚੁਣੇ ਗਏ, ਜਿਹਦੇ ਨਾਲ ਬਹੁਜਨ ਸਮਾਜ ਪਾਰਟੀ ਨੂੰ ਸਮੁੱਚੀ ਬਹੁਜਨ ਸਮਾਜ ਪਾਰਟੀ ਵੱਲੋਂ ਲੱਖ ਲੱਖ ਵਧਾਈ। ਧੰਨਵਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਸਾਹਿਬ ਕਾਂਸ਼ੀ ਰਾਮ ਜੀ ਅਮਰ ਹੈ, ਅਮਰ ਹੈ, ਅਮਰ ਹੈ। ਦੇਸ਼ ਕੀ ਨੇਤਾ ਕੈਸੀ ਹੋ? ਮਾਇਆਵਤੀ ਜੈਸੀ ਹੋ। ਤ੍ਰਿਪੁਰੀ ਸਾਹਿਬ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਡਾਕਟਰ ਨਛੱਤਰ ਪਾਲ M L A ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਜੀਤ ਸਿੰਘ ਭੈਣੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਤੇਜਪਾਲ ਬਸਰਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ।